ਵਾਹਿਗੁਰੂ ਵਾਹਿਗੁਰੂ। ਸਭ ਤੋਂ ਪਹਿਲਾਂ ਬੁਲਾਈਏ ਫਤਿਹ, ਬੜੇ ਹੀ ਜੋਸ਼ ਦੇ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਹਰ ਰੋਜ਼ ਨੌਵੇਂ ਮਹਿਲਾ ਦੇ ਸ਼ਲੋਕਾਂ ਦੀ ਆਪਾਂ ਅਰਥ ਕਰ ਕਰਕੇ ਜਾਣੂ ਕਰਦੇ ਹਾਂ ਵੀ ਗੁਰਬਾਣੀ ਸਾਨੂੰ ਕੀ ਸਿਖਾਉਣਾ ਚਾਹੁੰਦੀ ਹੈ, ਅਸੀਂ ਗੁਰਬਾਣੀ ਰਾਹੀਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਸਫਲਾ ਕਰ ਸਕਦੇ ਹਾਂ। ਸੋ ਇੱਕ ਹੋਮਵਰਕ ਤੁਹਾਨੂੰ ਦਿੱਤਾ ਗਿਆ ਸੀ, ਇੱਕ ਹੋਮਵਰਕ ਤੁਹਾਨੂੰ ਦਿੱਤਾ ਗਿਆ ਸੀ। ਹੁਣ ਜੋ ਵੀ ਪਿਛਲੇ ਤਿੰਨ ਦਿਨਾਂ ਦੀ ਵਿਚਾਰ ਨੂੰ ਆ ਕਰਕੇ ਸੁਣਾਉਣਾ ਚਾਹੁੰਦਾ ਹੈ, ਸਟੇਜ ਤੇ ਆ ਸਕਦਾ ਹੈ, ਨਹੀਂ ਫਿਰ ਮੈਂ ਬੁਲਾਉਣਾ ਸ਼ੁਰੂ ਕਰਦਾ ਵਾਂ। ਆਜੋ ਜੀ, ਆਜੋ, ਜਿੰਨੇ ਆਉਣਾ ਆਜੋ ਮੇਰੇ ਵੀਰ। ਅੱਛਾ ਬਈ ਲੱਗੇ ਨੇ। ਹਾਂਜੀ, ਕੋਈ ਆਉਣਾ ਚਾਹੁੰਦਾ ਜੀ? ਫਿਰ ਮੈਂ ਬੁਲਾਵਾਂ ਜੀ, ਇਜਾਜ਼ਤ ਹੈ? ਬੁਲਾ ਲਈਏ ਜੀ ਸਰ? ਅੱਛਾ, ਐਵੇਂ ਨਹੀਂ ਬੁਲਾਉਂਦੇ, ਸਵਾਲ ਪੁੱਛ ਕੇ ਬੁਲਾਉਂਦੇ ਆ, ਠੀਕ ਹੈ ਜੀ। ਸਾਰਿਆਂ ਨੇ ਇਕੱਠਾ ਜਵਾਬ ਦੇਣਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਕਿਸ ਅਸਥਾਨ ਉੱਤੇ ਹੋਈ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਕਿਸ ਅਸਥਾਨ ਉੱਤੇ ਹੋਈ? ਕੋਈ ਜਵਾਬ ਦੇਣਾ ਚਾਹੁੰਦਾ ਜੀ? ਆਜੋ ਆਜੋ, ਆਜਾ ਮੇਰੀ ਭੈਣ ਉੱਤੇ ਆਜਾ, ਆਜੋ ਆਜੋ। ਆ ਕੈਮਰੇ ਵਾਲੇ ਨੂੰ ਬੇਨਤੀ ਵੀ ਕੈਮਰਾ ਸੈੱਟ ਕਰਕੇ ਰੱਖਿਆ ਜੀ। ਆਜੋ ਜੀ ਆਜੋ, ਇਧਰ ਵਿਖਾ ਖਾਂ। ਹਾਂਜੀ, ਕਿੱਥੇ ਹੋਈ ਸੀ ਜੀ ਸ਼ਹੀਦੀ? ਚਾਂਦਨੀ ਚੌਕ ਦਿੱਲੀ।
ਚਾਂਦਨੀ ਚੌਕ ਦਿੱਲੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਚਾਂਦਨੀ ਚੌਕ ਦਿੱਲੀ। ਅੱਛਾ, ਦੂਜਾ ਸਵਾਲ ਪੁੱਛਿਆ ਜਾਏ, ਬਹਿ ਜਾਓ ਜੀ। ਇੱਕ ਉਹ ਦੇ ਦਿਓ ਜੀ ਆਪਣਾ ਪੈਨ, ਉਹ ਪਏ ਨੇ ਜੀ। ਅੱਛਾ, ਹੋਰ ਕੋਈ ਦੇਣਾ ਚਾਹੇ ਜੀ ਸਵਾਲਾਂ ਦਾ ਜਵਾਬ, ਕੋਈ ਐਸੇ ਵੀ ਸੁਣਾਉਣਾ ਚਾਹੇ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦਾ ਕਾਰਨ ਕਿਹੜਾ ਬਾਦਸ਼ਾਹ ਬਣਿਆ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦਾ ਕਾਰਨ ਕਿਹੜਾ ਬਾਦਸ਼ਾਹ ਬਣਿਆ? ਹਾਂਜੀ, ਸੁਖਮਨ ਸਿੰਘ ਜੀ, ਕਿਹੜਾ ਬਾਦਸ਼ਾਹ ਬਣਿਆ? ਉੱਚੀ। ਔਰੰਗਜ਼ੇਬ। ਕਿਹੜਾ ਬਾਦਸ਼ਾਹ ਬਣਿਆ? ਜੇ ਇੱਕ ਪੈਨ ਉਧਰ ਵੀ ਫੜਾਓ। ਅੱਛਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਹੋਰ ਕਿਹੜੇ ਤਿੰਨ ਸਿੱਖ ਚਾਂਦਨੀ ਚੌਕ ਵਿਖੇ ਗਏ? ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਹੋਰ ਕਿਹੜੇ ਤਿੰਨ ਸਿੱਖਾਂ ਨੂੰ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਗਿਆ?
ਹਾਂਜੀ, ਕਰਨ ਸਿੰਘ ਜੀ, ਕਿਹਨਾਂ ਨੂੰ ਸ਼ਹੀਦ ਕੀਤਾ ਗਿਆ? ਉਹ ਬੈਠੇ ਨੇ ਪਿੱਛੇ ਪਿੱਛੇ। ਕਿਹਨਾਂ ਨੂੰ ਸ਼ਹੀਦ ਕੀਤਾ ਗਿਆ ਜੀ? ਹੋਰ ਕੋਈ ਜੀ? ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਚਲੋ ਆਪਾਂ ਇੱਥੇ ਹੀ ਸਿਲਸਿਲਾ ਬੰਦ ਕਰਦੇ ਹਾਂ। ਇੱਕ ਪੈਨ ਹੋਰ ਦਿੱਤਾ ਦੇ ਦਿੱਤਾ ਜਾਏ ਜੀ ਸੁਖਮਨ ਨੂੰ। ਸੋ ਵੀ ਹੋਮਵਰਕ ਆਪਣਾ ਕਰਕੇ ਆਇਆ ਕਰੋ। ਇੱਥੋਂ ਪਤਾ ਲੱਗਦਾ ਵੀ ਤੁਸੀਂ ਕਲਾਸ ਵਾਲਾ ਵੀ ਹੋਮਵਰਕ ਕਰਕੇ ਨਹੀਂ ਆਉਂਦੇ, ਤੁਸੀਂ ਰੋਜ਼ ਬਾਹਰ ਹੱਥ ਖੜੇ ਕਰਕੇ ਖੜੇ ਹੋ ਜਾਂਦੇ ਹੋ। ਸੋ ਆਪਾਂ ਵਿਚਾਰ ਕਰ ਰਹੇ ਸੀ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਗੁਰੂ ਸਾਹਿਬ ਕਹਿੰਦੇ ਨੇ ਵੀ ਤੈਨੂੰ ਰੱਬ ਨੇ ਸਭ ਕੁਝ ਦਿੱਤਾ, ਰੱਬ ਨੇ ਤੈਨੂੰ ਸਭ ਕੁਝ ਦਿੱਤਾ, ਤੈਨੂੰ ਹਰ ਇੱਕ ਸੁੱਖ ਸੁਵਿਧਾ ਦਿੱਤੀ, ਤਾਂ ਵੀ ਤੇਰਾ ਦੀਨ ਡੋਲਦਾ ਹੈ, ਤਾਂ ਵੀ ਤੂੰ ਰੱਬ ਤੇ ਵਿਸ਼ਵਾਸ ਕਰਨ ਦੀ ਬਜਾਏ ਹੋਰ ਥਾਵਾਂ ਉੱਤੇ ਵਿਸ਼ਵਾਸ ਪੈਦਾ ਕਰਦਾ ਹੈ। ਇਹਦੇ ਵਿੱਚ ਤੂੰ ਬਾਵਰਾ ਹੈ, ਤੂੰ ਪਾਗਲ ਹੈ। ਅੱਗੇ ਗੁਰੂ ਸਾਹਿਬ ਲਿਖਦੇ ਨੇ, ਤਨ ਧਨ ਸੌਂਪੈ ਸੁਖ ਦਿਓ ਔਰ ਜਹ ਨੀਕੈ ਧਾਮ। ਕਹਿੰਦੇ ਨੇ ਵੀ ਗੁਰੂ ਸਾਹਿਬ ਸਮਝਾ ਰਹੇ ਨੇ, ਇਸ ਦੁਨੀਆ ਦਾ ਜਿੰਨਾ ਵੀ ਸੁੱਖ ਸਾਨੂੰ ਮਿਲਿਆ ਹੈ, ਇਸ ਦੁਨੀਆ ਦਾ ਜਿੰਨਾ ਵੀ ਸੁੱਖ ਸਾਨੂੰ, ਜਿੰਨਾ ਵੀ ਸੁੱਖ ਸਾਨੂੰ, ਇਸ ਦੁਨੀਆ ਵਿੱਚ ਜਿੰਨਾ ਵੀ ਸੁੱਖ, ਜਿੰਨਾ ਵੀ ਧਨ, ਜਿੰਨੀ ਵੀ ਸੰਪਤੀ, ਜੋ ਕੁਝ ਸਾਨੂੰ ਇਸ ਦੁਨੀਆ ਤੇ ਮਿਲਿਆ ਹੈ, ਉਹ ਸਭ ਉਸ ਅਕਾਲ ਪੁਰਖ ਨੇ ਦਿੱਤਾ। ਪਰ ਅੱਜ ਆਪਾਂ ਹੰਕਾਰ ਵਿੱਚ ਆਉਂਦੇ ਹਾਂ, ਜੋ ਕੁਝ ਕਰਦਾ ਉਹ ਮੈਂ ਕਰਦਾ ਵਾਂ, ਜੋ ਕੁਝ ਕਰਦਾ ਉਹ ਮੈਂ ਕਰਨ ਵਾਲਾ ਹਾਂ। ਜਦੋਂ ਇਨਸਾਨ ਇੱਕ ਹਵਾ ਉੱਤੇ ਪਹੁੰਚ ਜਾਂਦਾ ਨਾ ਦੀ ਹਵਾ ਵਿੱਚ, ਸਿਆਣੇ ਕਹਿੰਦੇ ਨੇ ਜਿੰਨਾ ਮਰਜ਼ੀ ਹਵਾ ਵਿੱਚ ਉੱਡ ਲਈਏ, ਜਦੋਂ ਤੱਕ ਪੈਰ ਜ਼ਮੀਨ ਤੇ ਨੇ ਕੋਈ ਸਾਨੂੰ ਸੁੱਟ ਨਹੀਂ ਸਕਦਾ। ਜਦੋਂ ਤੱਕ ਪੈਰ ਜ਼ਮੀਨ ਤੇ ਨੇ ਕੋਈ ਸਾਨੂੰ, ਉਸ ਤਰ੍ਹਾਂ ਹੀ ਅਗਰ ਆਪਾਂ ਪੈਰ ਜ਼ਮੀਨ ਤੋਂ ਚੁੱਕ ਲਵਾਂਗੇ, ਡਿੱਗਦੇ ਹੋਇਆਂ ਮਿੰਟ ਵੀ ਨਹੀਂ ਲੱਗਦਾ, ਡਿੱਗਦੇ ਹੋਇਆਂ। ਇਹ ਦੁਨੀਆ ਦੀ ਸੱਚਾਈ ਹੈ। ਆਪਾਂ ਸਭ ਜਾਣਦੇ ਹਾਂ ਕਰਨ ਵਾਲਾ ਕੌਣ ਹੈ, ਕਰਨ ਵਾਲਾ ਕੌਣ ਹੈ? ਰੱਬ। ਕਰਨ ਵਾਲਾ ਹੈ ਰੱਬ। ਅਗਰ ਮੈਂ ਕੁਛ ਕਰਦਾ ਹਾਂ ਤੇ ਉਹਦੀ ਕਿਰਪਾ ਵੀ ਖੁਦ ਖੁਦਾ ਪਰਮਾਤਮਾ ਆਪ ਕਰਦਾ। ਸਾਡੇ ਕਰਨ ਦੀ ਵੀ ਕਿਰਪਾ ਖੁਦ ਖੁਦਾ ਪਰਮਾਤਮਾ ਆਪ ਕਰਦਾ ਹੈ। ਆਪਾਂ ਕਹਿ ਦਿੰਦੇ ਆ ਰੱਬ ਦੇ ਮਰਜ਼ੀ ਦੇ ਬਿਨਾ ਪੱਤਾ ਵੀ ਨਹੀਂ ਹਿਲਦਾ, ਰੱਬ ਦੀ ਮਰਜ਼ੀ ਦੇ ਬਿਨਾ। ਅਗਰ ਰੱਬ ਦੀ ਮਰਜ਼ੀ ਦੇ ਬਿਨਾ ਪੱਤਾ ਨਹੀਂ ਹਿਲਦਾ, ਇਸ ਦੁਨੀਆ ਉੱਤੇ ਅਸੀਂ ਕੋਈ ਕੰਮ ਕਰੀਏ ਹੀ ਨਾ, ਇਸ ਦੁਨੀਆ ਉੱਤੇ ਅਸੀਂ ਕੋਈ ਕੰਮ। ਪਰ ਇੱਕ ਦੁਨੀਆ ਦਾ ਸਿਧਾਂਤ ਹੈ, ਅਸੀਂ ਆਪਣੀ ਮਿਹਨਤ ਪੂਰੀ ਕਰਨੀ ਹੈ, ਅਸੀਂ ਆਪਣੀ ਮਿਹਨਤ।
ਉਸ ਤੋਂ ਬਾਅਦ ਜੋ ਕਿਰਪਾ ਕਰੇਗਾ ਉਹ ਰੱਬ ਖੁਦ ਖੁਦਾ ਜ਼ਰੂਰ ਕਰੇਗਾ। ਇਹ ਦੁਨੀਆ ਦਾ ਸਿਧਾਂਤ ਹੈ। ਆਪਾਂ ਕਿਸੇ ਨੂੰ ਕਹੀਏ ਨਾ ਜੀ, ਅਸੀਂ ਕਈ ਵਾਰੀ ਕਹਿੰਦੇ ਆ ਵੀ ਕਰਨ ਵਾਲਾ ਰੱਬ ਹੈ, ਫਿਰ ਅਗਲਾ ਕਹਿੰਦਾ ਮੈਂ ਕੀ ਕਰਾਂ, ਫਿਰ ਰੱਬ ਹੀ ਕਰਦਾ ਜੋ ਕਰਦਾ, ਮੈਂ ਆਰਾਮ ਨਾਲ ਬਹਿ ਜਾਂਦਾ ਵਾਂ। ਜਿਸ ਤਰ੍ਹਾਂ ਆਮ ਆਪਾਂ ਕਹਿੰਦੇ ਨਾ ਅਰਦਾਸ ਕਰ ਲੋ, ਵੀ ਆਪਾਂ ਇੱਕ ਸ਼ਾਇਰ ਬੜਾ ਸੋਹਣਾ ਲਿਖਦਾ, ਕਹਿੰਦਾ ਲੈ ਰਜਾਈ ਸੋ ਜਾ ਭਾਈ, ਖੁਦਾ ਮੇਰਾ ਖਾਸ ਰੱਬ ਕਰੇਗਾ ਪਾਸ। ਉਹ ਚੀਜ਼ਾਂ ਇਸ ਦੁਨੀਆ ਤੇ ਚੱਲਦੀਆਂ ਨਹੀਂ ਜਦੋਂ ਤੱਕ ਸਾਡੀ ਮਿਹਨਤ ਰੰਗ ਨਹੀਂ ਲਿਆਉਂਦੀ। ਜਦੋਂ ਤੱਕ ਅਸੀਂ ਆਪਣੀ ਮਿਹਨਤ ਨਹੀਂ ਕਰਦੇ, ਉਦੋਂ ਤੱਕ ਰੱਬ ਵੀ ਸਾਡਾ ਸਾਥ ਨਹੀਂ ਦਿੰਦਾ। God help those who help themselves. ਜੋ ਆਪਣੀ ਮਦਦ ਖੁਦ ਕਰਦੇ ਨੇ, ਰੱਬ ਵੀ ਉਹਨਾਂ ਦੀ ਹੀ ਮਦਦ ਕਰਦਾ ਹੈ। ਰੱਬ ਉਹਨਾਂ ਦੀ ਮਦਦ ਨਹੀਂ ਕਰਦਾ ਜੋ ਵਿਹਲੜ ਬਹਿ ਕਰਕੇ ਮਾਲਾ ਫੇਰਨ ਬਹਿ ਜਾਂਦੇ ਨੇ ਤੇ ਦੁਨੀਆ ਵਿੱਚ ਕੋਈ ਕੰਮ ਨਹੀਂ ਕਰਦੇ। ਕੰਮ ਕਰਨਾ ਸਿੱਖੀ ਦਾ ਪਹਿਲਾ ਸਿਧਾਂਤ ਹੈ। ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਦੁਨੀਆ ਦਾ ਸਿਧਾਂਤਾਂ ਵਿੱਚ ਅਗਰ ਅਸੀਂ ਹੱਥਾਂ ਨਾਲ ਕੰਮ ਨਹੀਂ ਕਰਦੇ ਤੇ ਸਾਡੀ ਜ਼ਿੰਦਗੀ ਅਸਫਲੀ ਉਸ ਸਮੇਂ ਹੀ ਹੋ ਜਾਂਦੀ ਹੈ। ਆਪਾਂ ਉਸ ਨਾਨਕ ਦੇ ਦੱਸੇ ਹੋਏ ਰਾਹ ਉੱਤੇ ਅਗਰ ਚੱਲਣਾ ਚਾਹੁੰਦੇ ਹਾਂ, ਅਗਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦੱਸੇ ਹੋਏ ਰਾਹ ਉੱਤੇ ਆਪਾਂ ਚੱਲਣਾ ਚਾਹੁੰਦੇ ਹਾਂ, ਸੁੱਖਾਂ ਦੀ ਪ੍ਰਾਪਤੀ ਆਪਾਂ ਕਰਨਾ ਚਾਹੁੰਦੇ ਹਾਂ, ਤੇ ਬਾਣੀ ਕਹਿੰਦੀ ਹੈ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਓ। ਜੋ ਵੀ ਤੁਸੀਂ ਦੁਨੀਆ ਵਿੱਚ ਸੁਣ ਰਹੇ ਹੋ ਉਹਨੂੰ ਗਾਓ, ਜੋ ਵੀ ਇਸ ਦੁਨੀਆ ਵਿੱਚ ਚੱਲ ਰਿਹਾ ਹੈ ਉਹਨੂੰ ਗਾਓ, ਉਸ ਰੱਬ ਦੀ ਉਸਤਤ ਨੂੰ ਗਾਓ, ਸੁਣੋ, ਉਸ ਰੱਬ ਦੀ ਉਸਤਤ ਨੂੰ ਸੁਣਨਾ ਚਾਹੀਦਾ ਹੈ, ਬਾਣੀ ਨੂੰ ਸੁਣਨਾ ਚਾਹੀਦਾ ਹੈ, ਰਮਾਇਣ ਨੂੰ ਸੁਣਨਾ ਚਾਹੀਦਾ ਹੈ, ਕੁਰਾਨ ਨੂੰ ਸੁਣਨਾ ਚਾਹੀਦਾ ਹੈ। ਫਿਰ ਮਨ ਰੱਖੀਐ ਭਾਉ, ਮਨ ਵਿੱਚ ਉਹਦਾ ਭਾਵ ਰੱਖੋ। ਅਗਰ ਆਪਾਂ ਸਿਰਫ ਗਾਈ ਜਾ ਰਹੇ ਹਾਂ, ਬੋਲੀ ਜਾ ਰਹੇ ਹਾਂ, ਸੁਣੀ ਜਾ ਰਹੇ ਹਾਂ, ਉਹ ਚੀਜ਼ ਸਾਨੂੰ ਕਦੀ ਫਲ ਨਹੀਂ ਦੇਗੀ। ਗਾਵੀਐ ਸੁਣੀਐ ਮਨ ਰੱਖੀਐ ਭਾਉ, ਜਿੱਦਣ ਉਸ ਚੀਜ਼ ਦਾ ਭਾਵ ਆਪਣੇ ਮਨ ਵਿੱਚ ਰੱਖ ਲਵਾਂਗੇ, ਬਾਣੀ ਕਹਿੰਦੀ ਹੈ ਦੁੱਖ ਪਰਹਰ ਸੁੱਖ ਘਰ ਲੈ ਜਾਓ, ਸਾਰੇ ਦੁੱਖ ਇੱਥੇ ਰਹਿ ਜਾਣਗੇ, ਸੁੱਖਾਂ ਦੀ ਪੰਡੇਰੀ ਤੁਹਾਡੇ ਘਰ ਜਾਏਗੀ। ਤੇ ਸੁੱਖ ਕੋਈ ਆਉਣ ਵਾਲੀ ਚੀਜ਼ ਨਹੀਂ। ਸੁੱਖ ਦੀ ਆਪਾਂ ਪਹਿਲਾਂ ਵੀ ਵਿਆਖਿਆ ਕੀਤੀ ਹੈ। ਸੁੱਖ ਇੱਕ ਮਨ ਦੀ ਅਵਸਥਾ ਹੈ, ਸੁੱਖ ਇੱਕ ਮਨ ਦੀ। ਅਗਰ ਆਪਾਂ ਵੇਖੀਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਚਾਂਦਨੀ ਚੌਕ ਵਿਖੇ ਸ਼ਹੀਦ ਕੀਤਾ ਜਾ ਰਿਹਾ ਹੈ। ਦੁਨੀਆ ਵਾਸਤੇ ਬਹੁਤ ਦੁੱਖ ਹੈ, ਦੁਨੀਆ ਵਾਸਤੇ, ਪਰ ਗੁਰੂ ਵਾਸਤੇ ਸੁੱਖ ਹੈ। ਵੱਡੇ ਸਾਹਿਬਜ਼ਾਦੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅੱਖਾਂ ਸਾਹਮਣੇ ਤੇ ਦੀ ਛਾਤੀ ਵਿੱਚ ਤੀਰ ਵੱਜ ਰਹੇ ਨੇ। ਅੱਜ ਸਾਡੇ ਛੋਟੇ ਭੈਣ ਭਰਾ ਨੂੰ, ਸਾਡੇ ਬੱਚਿਆਂ ਨੂੰ ਅਗਰ ਛੋਟੀ ਜਿਹੀ ਵੀ ਝਰੀਟ ਵੱਜ ਜਾਏ ਨਾ ਜੀ, ਕਾਲਜਾ ਬਾਹਰ ਨੂੰ ਆਉਂਦਾ ਹੈ। ਸੋਚੋ ਜੋ ਪਿਤਾ ਆਪਣੇ ਬੱਚਿਆਂ ਤੇ ਵੱਜਦੇ ਹੋਏ ਤੀਰਾਂ ਨੂੰ ਮੁਸਕਰਾ ਕਰਕੇ ਵੇਖ ਰਿਹਾ ਹੈ, ਦੁਨੀਆ ਵਾਸਤੇ ਬੜਾ ਦੁੱਖ ਹੈ, ਪਰ ਪਿਤਾ ਜੀ ਦੇ ਚਿਹਰੇ ਤੇ ਮੁਸਕਰਾਹਟ ਹੈ, ਉਹਨਾਂ ਨੂੰ ਉਹ ਵੀ ਸੁੱਖ ਲੱਗਦਾ ਹੈ। ਆਪਾਂ ਆਪਣੇ ਮਨ ਦੀ ਅਵਸਥਾ ਦੇ ਨਾਲ ਸੁੱਖ ਨੂੰ ਪ੍ਰਾਪਤ ਕਰਦੇ ਹਾਂ। ਤੇ ਅੱਗੇ ਗੁਰੂ ਸਾਹਿਬ ਵੀ ਇਹੀ ਲਿਖਦੇ ਨੇ, ਤਨ ਧਨ ਸੌਂਪੈ ਸੁਖ ਦਿਓ ਔਰ ਜੈ ਨੀਕੈ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਕਹਿੰਦੇ ਨੇ ਰੱਬ ਨੇ ਤੈਨੂੰ ਸਾਰਾ ਕੁਝ ਦਿੱਤਾ ਹੈ, ਰੱਬ ਨੇ ਤੈਨੂੰ ਸਾਰਾ ਕੁਝ ਦਿੱਤਾ। ਆਪਾਂ ਮੰਨਦੇ ਹਾਂ ਨਾ ਰੱਬ ਸਾਨੂੰ ਸਾਰਾ ਕੁਝ ਦਿੰਦਾ ਹੈ। ਰੱਬ ਨੇ ਸਾਨੂੰ ਮਾਂ-ਬਾਪ ਦਿੱਤੇ, ਰੱਬ ਨੇ ਸਾਨੂੰ ਹੱਥ ਪੈਰ ਦਿੱਤੇ, ਰੱਬ ਨੇ ਸਾਨੂੰ ਅੱਖਾਂ ਦਿੱਤੀਆਂ, ਇੰਨੀ ਸੋਹਣੀ ਕੁਦਰਤ ਦਿੱਤੀ, ਇੰਨੇ ਸੂਝਵਾਨ ਟੀਚਰ ਦਿੱਤੇ ਜੋ ਸਾਨੂੰ ਸਿਖਾਉਂਦੇ ਨੇ, ਇੰਨਾ ਸੋਹਣਾ ਸਕੂਲ ਦਿੱਤਾ, ਰੱਬ ਨੇ ਸਾਨੂੰ ਹਰ ਇੱਕ ਵਸਤੂ ਦਿੱਤੀ, ਤਾਂ ਵੀ ਅਸੀਂ ਰੱਬ ਦਾ ਧੰਨਵਾਦ ਨਹੀਂ ਕਰਦੇ, ਤਾਂ ਵੀ ਅਸੀਂ ਰੱਬ ਦਾ ਧੰਨਵਾਦ ਅਸੀਂ ਰੱਬ ਦਾ ਧੰਨਵਾਦ ਨਹੀਂ ਕਰਦੇ। ਇਹ ਰੱਬ ਦੀ ਨਰਾਦਰੀ ਹੈ, ਇਹ ਰੱਬ ਦੀ। ਸਿਮਰਤ ਕਾਹੇ ਨਾ ਰਾਮ। ਕਹਿੰਦਾ ਤੈਨੂੰ ਪਤਾ ਹੈ ਰੱਬ ਤੈਨੂੰ ਸਭ ਕੁਝ ਦੇਣ ਵਾਲਾ ਹੈ, ਰੱਬ ਤੇਰੇ ਨਾਲ ਹਮੇਸ਼ਾ ਸਹਿਯੋਗ ਦਿੰਦਾ ਹੈ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਉਹ ਰੱਬ ਤੇਰੇ ਨਾਲ ਹਮੇਸ਼ਾ ਖੜਿਆ ਹੈ, ਤਾਂ ਵੀ ਤੂੰ ਉਸ ਰੱਬ ਦਾ ਸ਼ੁਕਰੀਆ ਅਦਾ ਨਹੀਂ ਕਰਦਾ, ਤਾਂ ਵੀ ਉਸ ਰਾਮ ਦਾ ਸਿਮਰਨ ਨਹੀਂ ਕਰਦਾ। ਕਾਹੇ ਸਿਮਰਤ ਨਾ ਰਾਮ, ਉਸ ਰਾਮ ਦਾ ਸਿਮਰਨ ਤਾਂ ਵੀ ਨਹੀਂ ਕਰਦਾ। ਇਹਦੇ ਵਿੱਚ ਰਾਮ ਦੀ ਗਲਤੀ ਨਹੀਂ, ਗਲਤੀ ਸਾਰੀ ਤੇਰੀ ਹੈ। ਅਗਰ ਆਪਾਂ ਅੱਜ ਦੇ ਸਮੇਂ ਵਿੱਚ ਵੀ ਵੇਖੋ, ਦੁੱਖ ਵਿੱਚ ਤੇ ਰੱਬ ਨੂੰ ਦੁਨੀਆ ਯਾਦ ਕਰਦੀ ਹੈ, ਦੁੱਖ ਵਿੱਚ ਤੇ ਰੱਬ ਨੂੰ ਦੁਨੀਆ ਯਾਦ ਕਰਦੀ ਹੈ। ਨਜ਼ਾਰਾ ਉਦੋਂ ਹੈ ਜਦੋਂ ਸੁੱਖ ਵਿੱਚ ਵੀ ਰੱਬ ਦੀ ਯਾਦ ਆਏ, ਜਦੋਂ ਸੁੱਖ ਵਿੱਚ ਵੀ ਰੱਬ ਦੀ ਯਾਦ ਆਏ, ਕਿਉਂਕਿ ਅਗਰ ਸੁੱਖ ਵਿੱਚ ਰੱਬ ਦੀ ਯਾਦ ਆਏਗੀ, ਦੁੱਖ ਕਦੀ ਆਏਗਾ ਹੀ ਨਹੀਂ। ਅਗਰ ਸੁੱਖ ਵਿੱਚ ਵੀ ਰੱਬ ਦੀ ਯਾਦ ਆਏਗੀ, ਦੁੱਖ ਕਦੀ। ਅਸੀਂ ਉਦੋਂ ਰੱਬ ਨੂੰ ਯਾਦ ਕਰਦੇ ਹਾਂ ਜਦੋਂ ਬਿਲਕੁਲ ਮਰਨ ਵਾਲੇ ਹੋ ਜਾਂਦੇ, ਹੁਣ ਤੇ ਰੱਬ ਰਾਖਾ। ਜਦੋਂ ਕੋਈ ਪ੍ਰਾਪਤੀ ਹੋ ਜਾਂਦੀ ਫਿਰ ਅਸੀਂ ਕਹਿੰਦੇ ਹਾਂ ਮੈਂ ਮਿਹਨਤ ਕੀਤੀ ਹੈ, ਰੱਬ ਦਾ ਵਿੱਚ ਕੋਈ ਲੈਣਾ ਨਹੀਂ। ਪਰ ਜਿੱਦਣ ਦੁੱਖ ਆਂਦਾ ਉਦੋਂ ਰੱਬ ਵੇਖੇਗਾ, ਰੱਬ ਕਰਨ ਵਾਲਾ ਹੈ। ਇਹ ਸਮਝਣ ਦੀ ਲੋੜ ਹੈ। ਅਗਰ ਰੱਬ ਕਰਦਾ ਹੈ ਤੇ ਹਮੇਸ਼ਾ ਕਰਦਾ ਹੈ। ਜਦੋਂ ਆਪਾਂ ਰੱਬ ਦਾ ਸਿਮਰਨ ਕਰਾਂਗੇ, ਰੱਬ ਸਾਡੇ ਨਾਲ ਹਮੇਸ਼ਾ ਜੁੜਿਆ ਰਹੇਗਾ। ਅਗਰ ਅਸੀਂ ਆਪਣੀ ਮਿਹਨਤ ਕਰਾਂਗੇ, ਸਾਡੀ ਮਿਹਨਤ ਹਮੇਸ਼ਾ ਫਲ ਲਿਆਏਗੀ, ਰੱਬ ਸਾਡੀ ਹਮੇਸ਼ਾ ਮਦਦ ਕਰਦਾ ਹੈ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹੇ ਕੋਈ। ਕਹਿੰਦੇ ਨੇ ਸਭ ਸੁੱਖ ਦੇਣ ਵਾਲਾ ਉਹੀ ਰਾਮ ਹੈ, ਦੂਸਰਾ ਨਹੀਂ ਹੈ ਕੋਈ। ਵੀ ਤੁਸੀਂ ਜਾਓ, ਇੱਕ ਹੀ ਰਾਮ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰਿਆਂ ਨੂੰ ਦੇਣ ਵਾਲਾ ਦਾਤਾ ਇੱਕ ਹੀ ਹੈ। ਪਰ ਅੱਜ ਅਸੀਂ ਸਮਝ ਰਹੇ ਹਾਂ ਦਾਤਾ ਬੜੇ ਵੱਖ-ਵੱਖ ਨੇ, ਕੋਈ ਦਾਤਾ ਕੁਛ ਦਿੰਦਾ, ਕੋਈ ਦਾਤਾ ਕੁਛ ਦਿੰਦਾ ਹੈ। ਉਸ ਦੇ ਨਾਮ ਅਨੇਕ ਹੋ ਸਕਦੇ ਨੇ। ਰੱਬ ਨੂੰ ਰਾਮ ਕਿਹਾ ਜਾ ਸਕਦਾ ਹੈ, ਰੱਬ ਨੂੰ ਅੱਲਾ ਕਿਹਾ ਜਾ ਸਕਦਾ ਹੈ, ਰੱਬ ਨੂੰ ਗੋਡ ਕਿਹਾ ਜਾ ਸਕਦਾ ਹੈ, ਰੱਬ ਨੂੰ ਅਕਾਲ ਪੁਰਖ ਕਿਹਾ ਜਾ ਸਕਦਾ ਹੈ। ਗੁਰਬਾਣੀ ਵਿੱਚ ਰੱਬ ਦੇ ਅਨੇਕਾਂ ਨਾਮ ਆਏ ਨੇ। ਪਰ ਇਸ ਦੁਨੀਆ ਵਿੱਚ ਉਦੋਂ ਸੁੱਖਾਂ ਦੀ ਪ੍ਰਾਪਤੀ ਹੈ ਜਦੋਂ ਅਸੀਂ ਇੱਕ ਰਾਮ ਨੂੰ, ਇੱਕ ਅੱਲਾ ਨੂੰ, ਇੱਕ ਗੋਡ ਨੂੰ ਸਮਝ ਲਵਾਂਗੇ ਵੀ ਸਾਨੂੰ ਦੇਣ ਵਾਲਾ ਤੇ ਸਿਰਫ ਉਹ ਇੱਕ ਹੈ। ਜਿੱਦਣ ਉਸ ਇੱਕ ਦੇਣ ਵਾਲੇ ਦੇ ਉੱਤੇ ਪੱਕਾ ਨਿਸ਼ਚਾ ਹੋ ਜਾਏਗਾ, ਜਿੱਦਣ ਉਸ ਦੇਣ ਵਾਲੇ ਦੇ ਉੱਤੇ ਪੱਕਾ ਨਿਸ਼ਚਾ ਹੋ ਜਾਏਗਾ, ਉਦਣ ਉਹ ਦਿੰਦਿਆਂ ਨਹੀਂ ਥੱਕੇਗਾ। ਪਰ ਇੱਕ ਚੀਜ਼ ਯਾਦ ਰੱਖਿਆ ਜੇ, ਜਦੋਂ ਉਹ ਦਿੰਦਾ ਹੈ ਤੇ ਦਿਲ ਖੋਲ ਕੇ ਦਿੰਦਾ ਹੈ, ਜਦੋਂ ਉਹ ਲੈਣ ਤੇ ਆਉਂਦਾ ਹੈ ਤੇ ਚਮੜੀ ਵੀ ਉਧੇੜ ਲੈਂਦਾ ਹੈ। ਉਹ ਰੱਬ ਐਸਾ ਵਿਸ਼ਾਲ ਹੈ, ਐਸਾ ਕਰਨ ਵਾਲਾ ਹੈ। ਅਗਰ ਰੱਬ ਉੱਤੇ ਵਿਸ਼ਵਾਸ ਰੱਖਾਂਗੇ, ਰੱਬ ਹਮੇਸ਼ਾ ਦੇਵੇਗਾ। ਅਗਰ ਰੱਬ ਤੋਂ ਵਿਸ਼ਵਾਸ ਡੋਲੇਗਾ, ਰੱਬ ਸਾਨੂੰ ਐਸਾ ਗੰਦਾ ਸੁੱਟੇਗਾ, ਦੁਨੀਆ ਯਾਦ ਰੱਖੇਗੀ। ਅੱਜ ਇਹ ਦੁਨੀਆ ਦਾ ਸਿਧਾਂਤ ਹੈ। ਜੋ ਕਿਰਤ ਦੀ ਕਮਾਈ ਕਰਦਾ ਨਾ ਜੀ, ਰਿਕਸ਼ਾ ਚਲਾਉਣ ਵਾਲੇ ਬੜੀ ਮਿਹਨਤ ਦੀ ਕਮਾਈ ਕਰਦੇ ਨੇ। ਆਪਣੇ ਜੋ ਸੱਚੀ ਸੁੱਚੀ ਕਿਰਤ ਕਰਦਾ, ਉਹ ਤੁਹਾਨੂੰ ਦੁੱਖ ਮਾਣਦਾ ਵਿਖੇਗਾ। ਇਸ ਦੁਨੀਆ ਵਿੱਚ ਜੋ ਸੱਚੀ ਸੁੱਚੀ ਕਿਰਤ ਕਰਦਾ, ਤੁਹਾਨੂੰ ਦੁੱਖ ਮਾਣਦਾ ਹੀ ਵਿਖੇਗਾ, ਤੇ ਜਿਹੜਾ ਰਿਸ਼ਵਤਖੋਰੀ ਕਰਦਾ, ਉਹ ਤੁਹਾਨੂੰ ਲੈਂਡ ਕਰੂਜ਼ਰਾਂ ਵਿੱਚ ਘੁੰਮਦਾ ਵਿਖੇਗਾ। ਜਿਹੜਾ ਰਿਸ਼ਵਤਖੋਰੀ ਕਰਦਾ, ਤੁਹਾਨੂੰ ਲੈਂਡ ਕਰੂਜ਼ਰਾਂ ਵਿੱਚ ਘੁੰਮਦਾ ਵਿਖੇਗਾ। ਪਰ ਜਿਹੜਾ ਪਾਪ ਦਾ ਘੜਾ ਇੱਕ ਦਿਨ ਡਿੱਗਦਾ ਜ਼ਰੂਰ ਹੈ, ਪਾਪ ਦਾ ਘੜਾ ਇੱਕ ਦਿਨ ਡਿੱਗਦਾ ਜ਼ਰੂਰ ਹੈ। ਰਿਸ਼ਵਤ ਲੈਣ ਵਾਲੇ ਜਿੰਨਾ ਮਰਜ਼ੀ ਸੁੱਖ ਮਾਣ ਲੈਣ, ਰਾਤ ਨੂੰ ਸੌਣ ਵੇਲੇ ਨੀਂਦ ਦੀ ਗੋਲੀ ਖਾ ਕਰਕੇ ਸੌਂਦੇ ਨੇ। ਰਾਤ ਨੂੰ ਸੌਣ ਵੇਲੇ ਨੀਂਦ ਦੀ ਗੋਲੀ ਖਾ ਕਰਕੇ ਸੌਂਦੇ ਨੇ। ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਇੰਨੀ ਸੋਹਣੀ ਨੀਂਦ ਆਉਂਦੀ ਹੈ ਵੀ ਜਦੋਂ ਸਕੂਲ ਜਾਣ ਦੀ ਵਾਰੀ ਆਉਂਦੀ, ਸਾਡੀ ਨੀਂਦ ਖੁੱਲਦੀ ਨਹੀਂ। ਰੱਬ ਦੀ ਕਿਰਪਾ ਹੈ, ਸਾਨੂੰ ਇੰਨੀ ਸੋਹਣੀ ਨੀਂਦ ਆਉਂਦੀ ਹੈ, ਅਸੀਂ ਇੰਨੇ ਸੁੱਚੇ ਸੱਚੇ ਹਾਂ, ਤੇ ਰੱਬ ਕਿਰਪਾ ਕਰੇ ਸਾਰੇ ਸੁੱਚੇ ਸੱਚੇ ਰਹੀਏ। ਤੁਸੀਂ ਇੱਕ ਚੀਜ਼ ਨੂੰ ਅਜਮਾ ਕੇ ਵੇਖਿਆ ਜੀ, ਕਦੀ ਬਚਪਨ ਵਿੱਚ ਆਪਾਂ ਆਪਣੇ ਦੋਸਤ ਦੀ ਪੈਨਸਲ ਚੋਰੀ ਜ਼ਰੂਰ ਕੀਤੀ ਹੋਏਗੀ। ਬਚਪਨ ਵਿੱਚ ਸਾਰਿਆਂ ਨੇ ਆਪਣੇ ਦੋਸਤ ਦੀ ਪੈਨਸਲ ਜ਼ਰੂਰ ਚੱਕੀ ਹੋਏਗੀ, ਕੋਈ ਜਿਓਮੈਟਰੀ ਬਾਕਸ ਵਿੱਚੋਂ ਕੁਛ ਨਾ ਕੁਛ ਜ਼ਰੂਰ ਚੱਕਿਆ ਹੋਏਗਾ। ਤੇ ਜਦੋਂ ਤੱਕ ਉਹਨੂੰ ਦੱਸ ਨਾ ਦਈਏ ਨਾ ਵੀ ਮੇਰੀ ਪੈਨਸਲ ਤੇਰੀ ਚੱਕ ਲਈ, ਉਦੋਂ ਤੱਕ ਬੇਚੈਨੀ ਬਣੀ ਰਹਿੰਦੀ, ਉਦੋਂ ਤੱਕ ਬੇਚੈਨੀ ਬਣੀ ਰਹਿੰਦੀ ਹੈ। ਇਹ ਦੁਨੀਆ ਦੀ ਸੱਚਾਈ ਹੈ। ਜਦੋਂ ਮਾੜਾ ਕੰਮ ਕਰਦੇ ਆ, ਹੋਰ ਕਿਸੇ ਨੂੰ ਪਤਾ ਭਾਵੇਂ ਨਹੀਂ ਪਤਾ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਹੈ। ਅਗਰ ਤੁਹਾਡਾ ਮਨ ਬੇਚੈਨ ਨਹੀਂ ਹੁੰਦਾ ਤੇ ਤੁਹਾਨੂੰ ਰੱਬ ਦੀ ਪ੍ਰਾਪਤੀ ਨਹੀਂ। ਅਗਰ ਤੁਹਾਡਾ ਮਨ ਬੇਚੈਨ ਹੋ ਰਿਹਾ ਹੈ, ਇਹ ਰੱਬ ਦੀ ਕਿਰਪਾ ਹੈ। ਰੱਬ ਤੈਨੂੰ ਦੱਸਦਾ ਤੂੰ ਮਾੜਾ ਕੰਮ ਕਰਦਾ, ਇਹਨੂੰ ਚੰਗਾ ਸੁਧਾਰ, ਆਪਣੇ ਉੱਤੇ ਕਿਰਪਾ ਕਰ। ਸਭ ਸੁਖ ਦਾਤਾ ਏਕ ਹੈ, ਦੂਸਰ ਨਾਹੇ ਕੋਹੇ, ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਉਸ ਇੱਕ ਦਾਤੇ ਨੂੰ ਸਿਮਰ ਕਰਕੇ ਹੀ ਗਤੀ ਪ੍ਰਾਪਤ ਹੋ ਸਕਦੀ ਹੈ। ਉਸ ਇੱਕ ਦਾਤੇ ਨੂੰ ਸਿਮਰ ਕਰਕੇ ਹੀ ਗਤੀ ਗਤੀ ਗਤੀ
ਪ੍ਰਾਪਤ ਹੋ ਸਕਦੀ ਪ੍ਰਾਪਤ ਹੋ ਸਕਦੀ ਹੈ।
ਮੈਂ ਇਕੱਲਾ ਬੋਲਦਾ ਵਾਂ, ਮੇਰੀ ਆਵਾਜ਼ ਤੁਹਾਡੇ ਤੋਂ ਜ਼ਿਆਦਾ ਹੈ ਬਿਨਾਂ ਮਾਈਕ ਤੋਂ ਵੀ। ਗਤੀ
ਪ੍ਰਾਪਤ ਹੋ ਸਕਦੀ ਹੈ।
ਗਤੀ ਪ੍ਰਾਪਤ ਉਦੋਂ ਹੋ ਸਕਦੀ ਹੈ ਜਦੋਂ ਉਸ ਇੱਕ ਰਾਮ ਦਾ ਸਿਮਰਨ ਕਰੀਏ। ਜਦੋਂ ਉਸ ਇੱਕ ਰਾਮ ਦਾ ਸਿਮਰਨ, ਹਰ ਇੱਕ ਗੱਲ ਉੱਥੇ ਆ ਕੇ ਢੁੱਕਦੀ ਹੈ, ਰਾਮ ਦਾ ਸਿਮਰਨ, ਰਾਮ ਦਾ। ਪਰ ਆਪਾਂ ਸਾਰਿਆਂ ਨੂੰ ਪਤਾ ਰਾਮ ਦਾ ਸਿਮਰਨ ਬਹੁਤ ਜ਼ਰੂਰੀ ਹੈ, ਰਾਮ ਦਾ ਸਿਮਰਨ ਬਹੁਤ ਸੱਚ ਕਰਕੇ ਹੱਥ ਖੜੇ ਕਰਕੇ ਦੱਸਿਆ ਜੇ, ਆਪਾਂ ਸਵੇਰੇ ਉੱਠਦੇ ਰਾਮ ਦਾ ਨਾਮ ਕੌਣ ਲੈਂਦਾ ਹੈ?
ਜ਼ਰੂਰੀ ਹੈ।
ਕੌਣ ਕੌਣ ਲੈਂਦਾ? ਹੱਥ ਖੜੇ ਕਰਕੇ ਦੱਸਿਆ ਜੇ। ਦੱਸੋ ਜੀ ਹੱਥ ਖੜਾ ਕਰਕੇ, ਜਿਹੜਾ ਜ਼ਿਆਦਾ ਲੈਂਦਾ ਦੋ ਕਰ ਲੇ।
ਘੁਮਾ ਦਿਓ ਜੀ ਇੱਕ ਵਾਰੀ ਕੈਮਰਾ, ਕੈਮਰਾ ਘੁਮਾਓ, ਪਤਾ ਤੇ ਲੱਗੇ। ਹੁਣ ਆਪਣੇ ਵਿੱਚੋਂ ਮੇਰੇ ਹਿਸਾਬ ਨਾਲ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਹੁਣ ਵੇਖੋ ਵੇਖੀ ਖੜੇ ਹੋਣ ਲੱਗੇ ਨੇ, ਸੱਤ, ਅੱਠ, ਨੌ, ਦਸ, ਗਿਆਰਾਂ, ਉਹ ਗਿਆਰਾਂ ਵੀਹ ਹੱਥ ਜ਼ੋਰ ਲਾ ਕੇ ਵੀਹ ਹੱਥ ਖੜੇ ਨੇ ਤੇ ਆਪਾਂ ਸੌ ਤੋਂ ਪਲੱਸ ਬੱਚਾ ਬੈਠਾ ਹੈ, ਸ਼ਾਇਦ ਸੌ ਤੋਂ ਬੱਚਾ ਬੈਠਾ ਹੋਣਾ ਜੀ, ਸੌ ਬੱਚਾ ਬੈਠਾ ਹੋਏਗਾ ਆਰਾਮ ਨਾਲ। ਹਾਂਜੀ, ਹਾਂ, ਚਾਰ ਸੌ ਬੱਚਾ ਬੈਠਾ ਹੈ ਤੇ ਹੱਥ ਖੜੇ ਨੇ ਵੀਹ। ਸਾਨੂੰ ਵੇਖਣ ਦੀ ਲੋੜ ਹੈ। ਸਾਨੂੰ ਪਤਾ ਹੈ ਰਾਮ ਦਾ ਸਿਮਰਨ ਸਾਨੂੰ ਬਚਾ ਸਕਦਾ, ਅਸੀਂ ਤਾਂ ਵੀ ਨਹੀਂ ਕਰਦੇ। ਸਾਨੂੰ ਪਤਾ ਹੈ ਰਾਮ ਦਾ ਸਿਮਰਨ ਸਾਨੂੰ ਬਚਾ ਸਕਦਾ, ਅਸੀਂ ਤਾਂ ਵੀ ਨਹੀਂ ਕਰਦੇ। ਹੋ ਸਕਦਾ ਪਹਿਲੇ ਨਾ ਪਤਾ ਹੋਵੇ, ਪਿਛਲੇ ਤਿੰਨ ਚਾਰ ਦਿਨਾਂ ਤੋਂ ਮੈਂ ਰੋਜ਼ ਪਿੱਟ ਪਿੱਟ ਕੇ ਕਹਿੰਦਾ ਵਾਂ ਰਾਮ ਦਾ ਸਿਮਰਨ ਸਾਨੂੰ ਬਚਾ ਸਕਦਾ ਹੈ, ਅਸੀਂ ਤਾਂ ਵੀ ਨਹੀਂ ਕਰਦੇ। ਇਹ ਰੱਬ ਦੀ ਕਿਰਪਾ ਹੀ ਸਾਨੂੰ ਦੁਨੀਆ ਤੋਂ ਤਾਰ ਸਕਦੀ ਹੈ। ਦੁਨੀਆ ਸਾਨੂੰ ਆਪਣੀ ਬਹੁਤ ਵਿਖਦੀ ਹੈ, ਤੁਹਾਨੂੰ ਆਪਣੇ ਬਹੁਤ ਵਿਖਦੇ ਹੋਣਗੇ, ਪਰ ਆਖਰ ਵਿੱਚ ਸਭ ਸਾਥ ਛੱਡ ਜਾਂਦੇ ਨੇ। ਨਾਲ ਰਹਿੰਦਾ ਹੈ ਤੇ ਖੁਦ ਖੁਦਾ ਪਰਮਾਤਮਾ ਹੀ ਰਹਿੰਦਾ ਹੈ, ਨਾਲ ਰਹਿੰਦਾ ਹੈ ਤੇ ਖੁਦ ਖੁਦਾ ਪਰਮਾਤਮਾ ਹੀ ਰਹਿੰਦਾ ਹੈ। ਜਗਤ ਗੁਰੂ ਸ਼ੰਕਰਾਚਾਰਿਆ ਜੋਤਿਸ਼ ਮਠ ਵਾਲੇ, ਤੇ ਉਹਨਾਂ ਦਾ ਨਾਮ ਮੈਨੂੰ ਵਿਸਰ ਗਿਆ ਸੀ, ਉਹਨਾਂ ਨੂੰ ਮਿਲ ਕੇ ਆਏ ਅਸੀਂ, ਉਹਨਾਂ ਨੂੰ ਮਿਲ ਕੇ ਆਏ। ਸੋ ਪੰਜਾਬ ਦੀ ਧਰਤੀ ਉੱਤੇ ਆਏ ਸਨ, ਕੁਰੂਕਸ਼ੇਤਰ ਵੀ ਆਏ ਸੀ, ਦੋਵੇਂ ਥਾਂ ਸਾਡਾ ਮੇਲ ਹੋਇਆ। ਉਹਨਾਂ ਨੇ ਇੱਕ ਚੀਜ਼ ਬਹੁਤ ਸੋਹਣੀ ਦੱਸੀ। ਉਹ ਕਹਿੰਦੇ ਨੇ ਸਾਡੇ ਵਾਸਤੇ ਸਾਡਾ ਘਰ ਕੁਛ ਨਹੀਂ, ਸਾਡੇ ਵਾਸਤੇ ਸਾਡਾ ਘਰ ਕੁਛ ਨਹੀਂ। ਕਹਿੰਦਾ ਮੈਂ ਬਚਪਨ ਵਿੱਚ ਛੇ ਸੱਤ ਸਾਲਾਂ ਦਾ ਸੀ, ਮੇਰੀ ਕੁੰਡਲੀ ਵਿੱਚ ਸੀ ਜਦੋਂ ਇਹ ਗਿਆਰਾਂ ਸਾਲਾਂ ਦਾ ਹੋਏਗਾ ਮਰ ਜਾਏਗਾ, ਜਦੋਂ ਇਹ ਗਿਆਰਾਂ ਸਾਲਾਂ ਦਾ ਹੋਏਗਾ।
ਮਰ ਜਾਏ।
ਮੈਨੂੰ ਮੇਰੇ ਘਰ ਦੇ ਛੇ ਸੱਤ ਸਾਲ ਦੇ ਨੂੰ ਇੱਕ ਸ਼ਿਵਜੀ ਦੇ ਮੰਦਿਰ ਵਿੱਚ ਛੱਡ ਆਏ, ਸ਼ਿਵਜੀ ਦੇ ਮੰਦਿਰ ਵਿੱਚ। ਕਹਿੰਦਾ ਮੈਂ ਆਪਣਾ ਸਾਰਾ ਕੁਝ ਸ਼ਿਵਜੀ ਨੂੰ ਮੰਨ ਲਿਆ, ਆਪਣਾ ਸਾਰਾ ਕੁਝ ਸ਼ਿਵਜੀ ਨੂੰ। ਅੱਜ ਸ਼ਿਵਜੀ ਦੀ ਇੰਨੀ ਕਿਰਪਾ ਮੈਨੂੰ ਲੋਕ ਜਗਤ ਗੁਰੂ ਆਖਦੇ ਨੇ। ਅੱਜ ਸ਼ਿਵਜੀ ਦੀ ਇੰਨੀ ਕਿਰਪਾ ਮੈਨੂੰ ਲੋਕ,
ਜਗਤ ਗੁਰੂ ਆ।
ਇਹ ਰੱਬ ਦੀ ਕਿਰਪਾ ਜਦੋਂ ਹੋਣ ਤੇ ਆਉਂਦੀ ਹੈ ਤੇ ਰਿਕਸ਼ੇ ਚਲਾਉਣ ਵਾਲੇ ਨੂੰ ਰਾਜੇ ਤੱਕ ਪਹੁੰਚਾ ਦਿੰਦੀ ਹੈ, ਤੇ ਜਦੋਂ ਰੱਬ ਸੁੱਟਣ ਤੇ ਆਉਂਦਾ ਰਾਜੇ ਨੂੰ ਵੀ ਭੀਖ ਮੰਗਾ ਦਿੰਦਾ ਹੈ। ਪਰ ਸੱਚ ਜਾਣਿਓ, ਜੋ ਰੱਬ ਦੀ ਕਿਰਪਾ ਵਾਲਾ ਹੁੰਦਾ ਹੈ, ਜੋ ਰੱਬ ਦਾ ਨਾਮ ਜਪਦਾ ਹੈ, ਉਹ ਭੀਖ ਮੰਗਦਿਆਂ ਵੀ ਉਵੇਂ ਦਾ ਉਵੇਂ ਹੁੰਦਾ ਹੈ ਤੇ ਰਾਜ ਭਾਗ ਤੇ ਬੈਠਿਆ ਵੀ ਉਵੇਂ ਦਾ ਉਵੇਂ ਹੁੰਦਾ ਹੈ। ਦੁਨੀਆ ਵਿੱਚ ਕਈ ਤੁਹਾਨੂੰ ਐਗਜ਼ਾਮਪਲ ਐਸੇ ਮਿਲਣਗੇ। ਰਾਜਾ ਭਰਥਰੀ ਭੀਖ ਮੰਗਦੇ, ਪਹਿਲਾਂ ਰਾਜ ਭਾਗ ਸੀ, ਫਿਰ ਭੀਖ ਵੀ ਮੰਗਿਆ। ਅਹ ਆਪਣੇ ਮਹਾਰਾਜਾ ਰਣਜੀਤ ਸਿੰਘ, ਦੁਨੀਆ ਮਿਸਾਲ ਦਿੰਦੀ ਹੈ ਮਹਾਰਾਜਾ ਰਣਜੀਤ ਸਿੰਘ ਦੀ, ਐਸਾ ਰਾਜ ਕੀਤਾ ਹੈ। ਉਹ ਰਾਜਾ ਕਦੀ ਸਿੰਘਾਸਣ ਤੇ ਨਹੀਂ ਬੈਠਿਆ, ਉਹ ਰਾਜਾ ਕਦੀ ਬੰਦ ਕਮਰੇ ਵਿੱਚ ਕੋਈ ਦੀਵਾਨ ਨਹੀਂ ਲਾਇਆ, ਖੁੱਲੀ ਨੀਲੀ ਛੱਤ ਉੱਤੇ ਆਪਣਾ ਦੀਵਾਨ ਲਾਉਂਦਾ ਹੁੰਦਾ ਸੀ। ਉਹ ਐਸਾ ਰਾਜਾ ਸੀ।
ਰਾਜੇ ਭਰਥਰੀ ਨੇ ਸਾਰੀ ਉਮਰ ਰਾਜ ਪਾਠ ਮਾਣਿਆ। ਜਦੋਂ ਅੰਤਲਾ ਸਮਾਂ ਆਇਆ, ਰਾਜਾ ਭਰਥਰੀ ਗੋਰਖਨਾਥ ਦੇ ਚੇਲੇ ਬਣੇ, ਭੀਖ ਮੰਗੀ ਤੇ ਦੁਨੀਆ ਨੂੰ ਦਰਸਾਇਆ ਰਾਜਾ ਰਾਜ ਵੀ ਕਰ ਸਕਦਾ ਹੈ ਤੇ ਭੀਖ ਵੀ ਮੰਗ ਸਕਦਾ ਹੈ। ਇਹ ਰੱਬ ਦੀ ਕਿਰਪਾ ਦੇ ਸਦਕਾ ਹੋ ਸਕਦਾ ਹੈ। ਅੱਜ ਇੰਨੀ ਕੋਈ ਵਿਚਾਰ ਕਰਾਂਗੇ, ਮੇਰੇ ਸਾਹਮਣੇ ਸਮਾਂ ਸਮਾਪਤ ਹੋ ਗਿਆ ਹੈ। ਸੋ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਆਪਣੇ ਵਰਗਾ ਬੱਚਾ ਸਮਝ ਕੇ ਮਾਫ ਕਰ ਦੇਣਾ। ਟੀਚਰਸ ਨੂੰ ਬੇਨਤੀ ਹੈ ਵੀ ਸਾਨੂੰ ਮਾਫ ਕਰਿਆ ਜੇ। ਬਹੁਤ ਬਹੁਤ ਧੰਨਵਾਦੀ ਹਾਂ ਸਾਂਝੀ ਸੇਵਾ ਟਰਸਟ ਦੇ ਜੋ ਐਸੇ ਸੋਹਣੇ ਉਪਰਾਲੇ ਕਰ ਰਹੇ ਨੇ, ਉਸ ਤੋਂ ਜ਼ਿਆਦਾ ਧੰਨਵਾਦ ਹੈ ਪ੍ਰਿੰਸੀਪਲ ਸਾਹਿਬਾਨ ਦਾ, ਜਿਨ੍ਹਾਂ ਦਾ ਬਹੁਤ ਸਹਿਯੋਗ ਹੈ। ਭੀਮ ਸੈਨ ਜੀ ਬਹੁਤ ਸਹਿਯੋਗ ਕਰਦੇ ਨੇ ਤੇ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਬੜੇ ਹੀ ਟਿਕਾਅ ਦੇ ਨਾਲ ਬੈਠ ਕਰਕੇ ਆਪ ਜੀ ਮੇਰੇ ਵਰਗੇ ਅਣਜਾਣ ਨੂੰ ਸੁਣਦੇ ਹੋ। ਹਾਲੇ ਅਸੀਂ ਵੀ ਸਿੱਖ ਰਹੇ ਹਾਂ, ਰੱਬ ਕਿਰਪਾ ਕਰੇ। ਕਈ ਚੀਜ਼ਾਂ ਸ਼ਾਇਦ ਹੋ ਸਕਦਾ ਰਿਪੀਟ ਵੀ ਹੋ ਜਾਂਦੀਆਂ ਹੋਣ, ਸਾਡੀ ਮੱਤ ਉਨੀ ਕੁ ਹੈ ਜਿੰਨੀ ਕੁ ਅਸੀਂ ਸਿਖਾ ਸਕਦੇ ਹਾਂ, ਪਰ ਬੇਨਤੀ ਕਰਦੇ ਹਾਂ, ਹੱਥ ਜੋੜਦੇ ਹਾਂ, ਝੋਲੀ ਅੱਡਦੇ ਹਾਂ, ਪੈਰ ਫੜਦਾ ਵਾਂ, ਰੱਬ ਦਾ ਸਿਮਰਨ ਜ਼ਰੂਰ ਕਰਿਆ ਕਰੀਏ। ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਪੰਜ ਬਾਣੀਆਂ ਦਾ ਨਿਤਨੇਮ ਹੀ ਕਰਨਾ ਹੈ, ਤੁਸੀਂ ਪੂਰੀ ਰਮਾਇਣ ਹੀ ਪੜ੍ਹਨੀ ਹੈ, ਤੁਸੀਂ ਪੂਰੀ ਹਨੂਮਾਨ ਚਾਲੀਸਾ ਹੀ ਪੜ੍ਹਨੀ ਹੈ। ਪੜ੍ਹੋ, ਭਾਵੇਂ ਇੱਕ ਅੱਖਰ ਪੜ੍ਹੋ। ਹੁਣ ਆਪਾਂ ਪੜ੍ਹਿਆ ਇੱਕ ਓੰਕਾਰ, ਆਪਾਂ ਪੜ੍ਹਿਆ ਇੱਕ ਓੰ, ਸਮਝਿਆ ਵੀ ਗੁਰੂ ਨਾਨਕ ਕਹਿੰਦੇ ਨੇ ਰੱਬ ਇੱਕ ਹੈ, ਰੱਬ ਤੇ ਆਪਾਂ ਕੋਸ਼ਿਸ਼ ਕਰਨੀ ਹੈ ਮੈਂ ਵੀ ਸਾਰੀ ਦੁਨੀਆ ਦੇ ਨਾਲ ਇੱਕ ਮਿੱਕ ਹੋ ਕੇ ਰਵਾਂ। ਨਾ ਮੈਂ ਲੜਾਈ ਕਿਸੇ ਕਲਾਸ ਵਿੱਚ ਕਰਾਂ, ਨਾ ਆਪਣੇ ਘਰ ਵਿੱਚ ਕਰਾਂ, ਨਾ ਸਮਾਜ ਵਿੱਚ ਕਰਾਂ, ਨਾ ਆਪਣੇ ਮੁਹੱਲੇ ਵਿੱਚ ਕਰਾਂ। ਸੋਚੋ ਅਗਰ ਹਰ ਇੱਕ ਵਿਅਕਤੀ ਇਹ ਸੋਚ ਲਵੇ ਵੀ ਸਾਰੇ ਇੱਕ ਨੇ, ਸਾਰੇ ਇੱਕ ਮਿੱਕ ਨੇ, ਦੁਨੀਆ ਉੱਤੇ ਲੜਾਈ ਖਤਮ ਹੋ ਜਾਏਗੀ, ਦੁਨੀਆ ਵਿੱਚੋਂ ਕਾਸਟਿਜ਼ਮ ਖਤਮ ਹੋ ਜਾਏਗਾ, ਦੁਨੀਆ ਵਿੱਚੋਂ ਵਰਣਵਾਦ ਖਤਮ ਹੋ ਜਾਏਗਾ, ਦੁਨੀਆ ਵਿੱਚੋਂ ਰੇਸਿਜ਼ਮ ਖਤਮ ਹੋ ਜਾਏਗਾ ਤੇ ਇਹ ਦੁਨੀਆ ਖੁਸ਼ਹਾਲ ਦੁਨੀਆ ਬਣ ਜਾਏਗੀ। ਇੱਕ ਅੱਖਰ ਤੁਹਾਡੀ ਜ਼ਿੰਦਗੀ ਬਦਲੇਗਾ। ਮੈਂ ਹਰ ਰੋਜ਼ ਕਹਿੰਦਾ ਵਾਂ, ਦੋ ਸੌ ਪਰਸੈਂਟ ਗਰੰਟੀ ਮਨਕੀਰਤ ਸਿੰਘ ਦਿੰਦਾ ਹੈ, ਆਪਣੇ ਗੁਰੂ ਨਾਨਕ ਤੇ ਨਿਸ਼ਚਾ ਕਰਕੇ ਦਿੰਦਾ ਹੈ। ਅਗਰ ਇੱਕ ਅੱਖਰ ਭਾਵੇਂ ਬਾਣੀ ਦਾ ਪੜ੍ਹੋ, ਭਾਵੇਂ ਕੁਰਾਨ ਦਾ ਪੜ੍ਹੋ, ਭਾਵੇਂ ਰਮਾਇਣ ਦਾ ਪੜ੍ਹੋ, ਭਾਵੇਂ ਗੀਤਾ ਦਾ ਪੜ੍ਹੋ, ਉਹ ਇੱਕ ਅੱਖਰ ਹੀ ਜ਼ਿੰਦਗੀ ਬਦਲਦਾ ਹੈ। ਸੋ ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨਵਾਦੀ ਹਾਂ ਸਭ ਤੋਂ ਜ਼ਿਆਦਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ, ਜਿਨ੍ਹਾਂ ਦੇ ਕਰਕੇ ਆਪਾਂ ਸਾਰੇ ਇੱਥੇ ਬੈਠੇ ਹਾਂ। ਅਗਰ ਗੁਰੂ ਸਾਹਿਬ ਨਾ ਹੁੰਦੇ, ਹੋ ਸਕਦਾ ਅਸੀਂ ਅੱਜ ਕਿਸੇ ਮਸਜਿਦ ਵਿੱਚ ਬੈਠੇ ਹੁੰਦੇ। ਅਗਰ ਗੁਰੂ ਸਾਹਿਬ ਨਾ ਹੁੰਦੇ, ਹੋ ਸਕਦਾ ਸਾਡੇ ਵੱਡ ਵਡੇਰੇ ਜਿਨ੍ਹਾਂ ਕਰਕੇ ਅਸੀਂ ਇੱਥੇ ਆਏ ਹਾਂ, ਉਹ ਵੀ ਕਿਤੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਹੁੰਦੇ। ਗੁਰੂ ਸਾਹਿਬ ਦੇ ਕਰਕੇ ਹੀ ਇਹ ਸਭ ਕੁਝ ਚੱਲ ਰਿਹਾ ਹੈ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ ਜੋ ਅਸੀਂ ਇੰਨੇ ਨੌਵੇਂ ਮਹਿਲਾ ਦੇ ਸ਼ਲੋਕਾਂ ਦੇ ਅਰਥ ਕਰ ਰਹੇ ਹਾਂ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।